ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, My lifestyle ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਹਾਂ ਕਿ ਸਾਰੇ ਹੀ ਵਾਹਿਗੁਰੂ ਦੀ ਕਿਰਪਾ ਨਾਲ ਠੀਕ ਠਾਕ ਹੋਵੋਗੇ। ਅੱਜ ਦੀ ਆਪਣੀ ਵੀਡੀਓ ਦਾ ਟੌਪਿਕ ਆ, ਆਪਾਂ ਬੋਤਲ ਤੋਂ ਕੁਝ ਕੰਮ ਦੀ ਚੀਜ਼ ਬਣਾਉਣੀ ਆ ਤੇ ਵੀਡੀਓ ਨੂੰ ਪੂਰੀ ਦੇਖਿਓ। ਵੀਡੀਓ ਦੇਖਣ ਦੇ ਲਈ ਐਂਡ ਤੱਕ ਜ਼ਰੂਰ ਬਣੇ ਰਹੋ। ਜੇਕਰ ਚੈਨਲ ਤੇ ਪਹਿਲੀ ਵਾਰੀ ਵਿਜ਼ਿਟ ਕਰਦੇ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਨੇ ਬੋਤਲ ਨੂੰ ਇਸ ਤਰੀਕੇ ਦੇ ਨਾਲ ਕੱਟ ਕਰ ਲਿਆ, ਹਾਫ ਕਰਕੇ, ਜਿਸ ਤਰ੍ਹਾਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖ ਰਹੇ ਹੋ। ਇਹਨੂੰ ਆਪਾਂ ਕੱਟ ਲਵਾਂਗੇ ਇਸ ਤਰ੍ਹਾਂ ਤੇ ਇਹਦਾ ਢੱਕਣ ਆ ਜਿਹੜਾ ਉਹ ਆਪਾਂ ਖੋਲ ਦੇਵਾਂਗੇ ਤੇ ਜੋ ਹੈਂਡਲ ਆ ਇਹਨੂੰ ਵੀ ਆਪਾਂ ਕੱਢ ਦੇਣਾ। ਆਪਾਂ ਹੁਣ ਗੈਸ ਦੇ ਉੱਪਰ ਕੋਈ ਵੀ ਕੀਲ ਵਗੈਰਾ ਜਾਂ ਪੇਚਕਸ ਗਰਮ ਕਰਕੇ ਆਪਾਂ ਇਹਦੇ ਵਿੱਚ ਬੋਤਲ ਦੇ ਵਿੱਚ ਹੋਲ ਕਰ ਲੈਣੇ ਨੇ, ਗਰਮ ਗਰਮ ਦੇ ਨਾਲ ਥੋੜ੍ਹਾ ਬਚਾ ਕੇ ਹੱਥ 'ਤੇ ਲੱਗਣ ਤੋਂ। ਹਾਂਜੀ, ਆਪਾਂ ਨੇ ਇਸ ਤਰ੍ਹਾਂ ਇਹ 'ਚ ਹੋਲ ਕਰ ਲੈਣੇ ਨੇ। ਤੁਹਾਨੂੰ ਦਿਖਾਉਣੇ ਆ ਵੀ ਕਿਵੇਂ ਕੀਤੇ ਨੇ ਸਾਰੇ। ਜੇਕਰ ਵੀਡੀਓ ਵਧੀਆ ਲੱਗਦੀ ਹੁੰਦੀ ਤਾਂ ਪਲੀਜ਼ ਲਾਈਕ ਜ਼ਰੂਰ ਕਰ ਦਿਆ ਕਰੋ। ਲਓ ਜੀ, ਆਪਾਂ ਇਸ ਤਰੀਕੇ ਨਾਲ ਹੋਲ ਕਰ ਲੈਣੇ ਨੇ, ਜਿਵੇਂ ਕਿ ਤੁਸੀਂ ਦੇਖ ਰਹੇ ਹੋ। ਹੁਣ ਆਪਾਂ ਨੇ ਇੱਥੇ ਪੁਰਾਣੀ ਟੀ ਸ਼ਰਟ ਲਈ ਆ, ਜੋ ਉਸਦਾ ਰੰਗ ਫੇਟ ਹੋ ਗਿਆ ਅਤੇ ਹੁਣ ਇਹ ਪਾਉਣ ਦੇ ਯੋਗ ਨਹੀਂ ਰਹੀ, ਇਹ ਬੇਕਾਰ ਟੀ ਸ਼ਰਟ ਆ, ਤੁਸੀਂ ਦੇਖ ਸਕਦੇ ਹੋ। ਅਤੇ ਆਪਾਂ ਹੁਣ ਇਸ ਨੂੰ ਇੱਥੋਂ ਕੱਟ ਕੇ ਇਹਦੇ ਲੰਬੀ ਲੰਬੀ ਆਪਾਂ ਸਟਿੱਪ ਜਿਹੇ ਕੱਟ ਲਵਾਂਗੇ, ਤੁਹਾਨੂੰ ਦਿਖਾਉਂਦੇ ਆ। ਇਸ ਤਰ੍ਹਾਂ ਆਪਾਂ ਇੱਥੋਂ ਉਹਨੂੰ ਕੱਟ ਲੈਂਦੇ ਹਾਂ ਸੈੱਟ ਜਿਹੇ ਕਰਕੇ। ਇਸ ਤਰ੍ਹਾਂ ਆਪਣੀ ਨਾਲੇ ਤਾਂ ਟੀ ਸ਼ਰਟ ਕੰਮ ਆ ਜੂਗੀ, ਨਾਲੇ ਆਪਣੀ ਬਹੁਤ ਵਧੀਆ ਚੀਜ਼ ਬਣ ਕੇ ਤਿਆਰ ਹੋਊਗੀ। ਇਸ ਤਰ੍ਹਾਂ ਆਪਾਂ ਇਹਨੂੰ ਬਾਜੂ ਕੋਲੋਂ ਨੀਚੇ ਨੀਚੋਂ ਕੱਟ ਲਵਾਂਗੇ ਇੱਕ ਸਾਰ ਦਾ ਕੱਪੜਾ, ਅਤੇ ਸਾਈਡਾਂ ਤੋਂ ਸੀਣ ਲੱਗੀ ਹੋਈ ਆ, ਇੱਥੋਂ ਵੀ ਆਪਾਂ ਕੱਟ ਲਵਾਂਗੇ ਦੋਨੋਂ ਸਾਈਡ ਤੋਂ। ਇਹਨੂੰ ਅਲੱਗ-ਅਲੱਗ ਕਰ ਲਵਾਂਗੇ ਦੋਹੇ ਪਾਰਟ ਨੂੰ।
ਲਓ ਜੀ, ਹੁਣ ਆਪਾਂ ਇਹਨੂੰ ਸੈੱਟ ਕਰਕੇ ਇਸ ਤਰ੍ਹਾਂ ਕੱਟ ਲਵਾਂਗੇ। ਇਸ ਤਰ੍ਹਾਂ ਆਪਣੀਆਂ ਇਹ ਲੀਰਾਂ ਜਿਹੀਆਂ ਬਣ ਗਈਆਂ ਤੇ ਇਸ ਤਰ੍ਹਾਂ ਹੀ ਸਾਰੀਆਂ ਆਪਾਂ ਨੇ ਕੱਟ ਕੇ ਤਿਆਰ ਕਰ ਲਈਆਂ ਨੇ। ਇਹ ਇੱਕ ਪੱਲੇ ਤੋਂ ਇੰਨੀਆਂ ਹੋ ਗਈਆਂ ਤੇ ਦੂਸਰੇ ਤੋਂ ਵੀ ਇੰਨੀਆਂ ਹੋ ਗਈਆਂ। ਲਓ ਜੀ, ਹੁਣ ਆਪਾਂ ਇਹਨੂੰ ਬੋਤਲ ਦੇ ਵਿੱਚ ਆਪਾਂ ਜਿਹੜੀਆਂ ਗਲੀਆਂ ਕੀਤੀਆਂ ਸੀਗੀਆਂ ਉਹਨਾਂ ਦੇ ਵਿੱਚ ਤੇ ਲੰਘਾ ਕੇ ਇਹਨੂੰ ਚੰਗੀ ਤਰ੍ਹਾਂ ਅੱਧ ਤੋਂ ਫੜ ਕੇ ਇਹਨੂੰ ਹਾਫ ਕਰਕੇ ਇਹਨੂੰ ਗੱਠਾਂ ਦੇ ਦੇਵਾਂਗੇ। ਹਾਂਜੀ, ਜਿਹਨੂੰ ਜਿਹਨੂੰ ਪਤਾ ਲੱਗ ਗਿਆ ਕੀ ਬਣਾ ਰਹੇ ਤਾਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਇਸ ਤਰ੍ਹਾਂ ਨੂੰ ਆਪਾਂ ਡਬਲ ਗੱਠ ਦੇ ਦੇਵਾਂਗੇ। ਇਹ ਆਪਣਾ ਬਹੁਤ ਸੋਹਣਾ ਪੋਚਾ ਬਣ ਕੇ ਤਿਆਰ ਹੋਊਗਾ, ਜਿਸ ਨਾਲ ਆਪਾਂ ਪੋਚਾ ਲਗਾ ਸਕਦੇ ਹਾਂ। ਆਪਾਂ ਸਾਰੀਆਂ ਇਸ ਤਰ੍ਹਾਂ ਕਰ ਲਵਾਂਗੇ ਗੱਠਾਂ ਦੇ ਕੇ ਤਿਆਰ ਇਹਨੂੰ। ਲਓ ਜੀ, ਆਪਾਂ ਨੇ ਸਾਰੇ ਇਹਨੂੰ ਜੜ ਲਿਆ ਤੇ ਹੁਣ ਆਪਾਂ ਇਹਨੂੰ ਕੋਈ ਡੰਡਾ ਜਾਂ ਸੋਟੀ ਦੇ ਵਿੱਚ ਜੜ ਲੈਂਦੇ ਹਾਂ। ਜੇਕਰ ਤੁਹਾਡੇ ਕੋਲ ਵਾਈਪਰ ਵਗੈਰਾ ਪੈਪ ਟੁੱਟੇ ਹੋਇਆ, ਤੁਸੀਂ ਉਸ ਨੂੰ ਵੀ ਸੈੱਟ ਕਰ ਸਕਦੇ ਹੋ ਉਹਦੇ ਵਿੱਚ। ਲਓ ਜੀ, ਆਪਣਾ ਪੋਚਾ ਬਣ ਕੇ ਤਿਆਰ ਹੋ ਗਿਆ। ਹੁਣ ਤੁਹਾਨੂੰ ਪੋਚਾ ਲਾ ਕੇ ਦਿਖਾਉਂਦੇ ਹੋ। ਕਿਵੇਂ ਦੀ ਲੱਗੀ ਹੈ ਵੀਡੀਓ, ਪਿਆਰਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਇੱਕ ਹੋਰ ਵੀਡੀਓ ਦੇ ਵਿੱਚ, ਜਦ ਤੱਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।